Meharban Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਬਦਾਂ ਦੇ ਹੇਰ ਫੇਰ ਚ ਮੁੜ ਤੁਹਾਡਾ ਸਵਾਗਤ। ਅੱਜ ਦੀ ਛੋਟੀ ਕਹਾਣੀ ਦਾ ਉਨਵਾਨ ਹੈ ਲਾਲ ਬੱਤੀ। ਉਸ ਵਕਤ ਬੇਟਾ ਦੂਸਰੀ ਜਮਾਤ ਵਿੱਚ ਪੜ੍ਹਦਾ ਸੀ। ਸਵੇਰੇ ਸਕੂਲ ਛੱਡਣ ਜਾ ਰਿਹਾ ਸਾਂ। ਸਕੂਟਰ ਦੇ ਅੱਗੇ ਖੜ੍ਹਾ ਸੀ ਉਹ ਤੇ ਅਸੀਂ ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਵਿੱਚੋਂ ਗੁਜ਼ਰ ਰਹੇ ਸਾਂ। ਲਾਲ ਬੱਤੀ ਸੀ ਉਦੋਂ, ਨਵੀਆਂ ਨਵੀਆਂ ਸੜਕ ਬੱਤੀਆਂ ਲੱਗੀਆਂ ਸੀ ਉੱਥੇ। ਖੜ੍ਹਦਾ ਕੋਈ ਨਹੀਂ ਸੀ ਹੁੰਦਾ, ਖੈਰ ਖੜ੍ਹਦਾ ਹੁਣ ਵੀ ਕੋਈ ਨਹੀਂ ਉੱਥੇ। ਮੈਂ ਲਾਲ ਬੱਤੀ ਟੱਪ ਗਿਆ ਤੇ ਬੇਟੇ ਨੇ ਬੜੀ ਮਾਸੂਮੀਅਤ ਨਾਲ ਮੈਨੂੰ ਕਿਹਾ, "ਪਾਪਾ, ਰੈੱਡ ਲਾਈਟ ਸੀ ਨਾ, ਅਸੀਂ ਟੱਪ ਆਏ ਆਂ, ਸਾਨੂੰ ਖੜ੍ਹਨਾ ਚਾਹੀਦਾ ਸੀ।" ਉਹਦੀ ਗੱਲ ਮੇਰੇ ਮਨ ਨੂੰ ਲੱਗੀ ਬੜੀ। ਅਗਲੀ ਵਾਰੀ ਇੱਕ ਦਿਨ ਮੈਂ ਇਕੱਲਾ ਸਾਂ ਸਕੂਟਰ ਤੇ, ਤੇ ਮੈਂ ਪੁਤਲੀ ਘਰ ਚੌਂਕ ਵਿੱਚੋਂ ਹੀ ਗੁਜ਼ਰ ਰਿਹਾ ਸਾਂ। ਲਾਲ ਬੱਤੀ ਸੀ। ਬੇਟੇ ਦੇ ਸ਼ਬਦ ਚੇਤੇ ਆਏ ਮੈਨੂੰ ਤੇ ਮੈਂ ਉੱਥੇ ਖੜ੍ਹ ਗਿਆ, ਬ੍ਰੇਕ ਮਾਰੀ। ਜਿੰਨੀ ਦੇਰ 'ਚ ਮੈਂ ਬ੍ਰੇਕ ਮਾਰੀ, ਰੁਕਿਆ ਤੇ ਪਿੱਛੋਂ ਇੱਕ ਦੋਧੀ ਆਇਆ ਮੋਟਰਸਾਈਕਲ ਤੇ, ਉਹਨੇ ਡੋਹਣੇ ਮਾਰੇ ਮੇਰੇ ਸਕੂਟਰ ਦੇ ਵਿੱਚ ਪਿੱਛੋਂ। ਉਹਨੇ ਪਿਛਲੀ ਬੱਤੀ ਭੰਨ ਦਿੱਤੀ ਮੇਰੀ। ਮੈਂ ਗੁੱਸੇ ਨਾਲ ਅਜੇ ਪਰਤ ਕੇ ਉਹਦੇ ਵੱਲ ਵੇਖਿਆ ਹੀ ਸੀ, ਮੈਂ ਕਿਹਾ ਕੁਝ ਨਹੀਂ ਉਹਨੂੰ। ਉਹਨੇ ਚੀਕ ਕੇ ਮੈਨੂੰ ਕਿਹਾ, "ਅੰਨ੍ਹਾ, ਅੱਗੇ ਕੋਈ ਪੁਲਿਸ ਵਾਲਾ ਖੜ੍ਹਾ, ਕਹਿੰਦਾ ਤੂੰ ਬ੍ਰੇਕ ਮਾਰ ਕੇ ਰੁਕਣ ਡਿਆ।" ਮੈਂ ਉਹਨੂੰ ਕੁਝ ਕਹਿ ਨਾ ਸਕਿਆ, ਉਹ ਲਾਲ ਬੱਤੀ ਟੱਪ ਕੇ ਨਿਕਲ ਗਿਆ। ਬੇਟੇ ਦੇ ਜਿਹੜੇ ਸ਼ਬਦ ਸੀ, ਉਹਨੇ ਮੇਰੇ ਨਾਲ ਹੇਰ ਫੇਰ ਕਰ ਲਿਆ। ਮੈਨੂੰ ਸਮਝ ਨਾ ਲੱਗੇ ਲਾਲ ਬੱਤੀ ਤੇ ਰੁਕਣਾ ਚਾਹੀਦਾ ਕਿ ਨਹੀਂ ਰੁਕਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।